ਭਾਵੇਂ ਆਓ ਦਿਨੇ, ਭਾਵੇਂ ਆਓ ਸ਼ਾਮੀ, ਭਾਵੇਂ ਆਓ ਰਾਤ, ਭਾਵੇਂ ਆਓ ਕਵੇਲੇ, ਤੁਸੀਂ ਆ ਦੇਖ ਲਓ, ਹਰ ਵਕਤ ਵੱਡਾ ਡਿਪੂ ਤੇ ਲੱਗੇ ਰਹਿੰਦੇ ਆ ਵੱਡੇ ਵੱਡੇ ਮੇਲੇ।
ਤਿੰਨ ਸੌ ਪੰਜਾਹ ਦਾ ਬਕਾਇਦਾ ਲੈਖੇ ਲਾਤੇ, ਚਾਹੇ ਕੋਈ ਬੱਚਾ ਚਾਹੇ ਕੋਈ ਸਿਆਣਾ, ਠੀਕ ਹੈ। ਇਹ ਨਹੀਂ ਕਿ ਆਪਾਂ ਗਾਹਕ ਦੇਖੇ ਰੇਟ ਨਾਲੋਂ ਕੰਮ ਹੈ ਨਹੀਂ, ਜਿਹੜਾ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ।
ਐਦਾਂ ਨਾ ਹੋਵੇ ਲੋਕ ਆਉਣ ਦੂਰੋਂ ਦੂਰੋਂ, ਤੁਸੀਂ ਕਹਿਣਾ ਸਟਾਕ ਫਿਨਿਸ਼ ਹੋ ਗਿਆ।
ਭਾਜੀ ਉਹ ਸਾਡੇ ਕੰਮੇ ਹੈ ਨਹੀਂ, ਦੇਖੋ ਜਿਹੜੇ ਮਰਜ਼ੀ ਸੂਟ ਲੈ ਕੇ ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ ਭਾਜੀ।
ਗੱਲ ਉਹ ਕਰਨੀ ਜਿਹੜੀ ਪੂਰੀ ਕਰਨੀ ਆ।
ਭਾਜੀ ਦੇਖੋ ਹੋਰ ਪਟਾਕਾ ਪਾਉਣ ਲੱਗੇ ਪੰਦਰਾਂ ਸੌ ਸੂਟ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ ਸਿਰਫ ਪੰਜ ਸੌ ਪੰਜਾਹ ਚ ਭਾਜੀ, ਇੰਨੇ ਸੋਹਣੇ ਸੋਹਣੇ ਆ ਚੁੱਕੇ ਕਰੇਬ ਦੇ ਸੂਟ
ਪ੍ਰਿੰਟਡ ਸੂਟਾਂ ਦੇ ਵੀ ਬਾਦਸ਼ਾਹ ਬਣ ਚੁੱਕਿਆ ਵੱਡਾ ਡਿਪੂ। ਆਹ ਤੁਸੀਂ ਚੈੱਕ ਕਰ ਲਓ ਜੀ, ਸੌ ਰੁਪਏ ਦਾ ਦੁਪੱਟਾ ਦੇ ਰਹੇ ਆ ਤਾਂ ਪੂਰੀ ਬੁੱਕਲ ਵੱਜਦੀ, ਇਹ ਨਹੀਂ ਵੀ ਛੋਟਾ ਜਿਹਾ ਪੌਣਾ ਜਿਹਾ ਕੱਟ ਕੇ ਤੁਹਾਨੂੰ ਉਹੀ ਦੁਪੱਟਾ ਦੇਣਾ।
ਚਾਰ ਸੌ ਤੇ ਹੈਗੇ ਆ। ਆ ਗਿਆ ਜੀ ਇਹ
ਆਹ ਲਓ ਜਾਰਜਟ ਦੇ ਵਿੱਚ ਆਹ ਤੁਹਾਨੂੰ ਦੇ ਦੇਣਾ ਤਿੰਨ ਸੌ ਪੰਜਾਹ ਚ। ਆਹ ਦੇਖੋ ਰੰਗ, ਚਾਹੇ ਟਾਈਗਰ ਪ੍ਰਿੰਟ ਲੈ ਲਓ, ਬਲੈਕ ਲੈ ਲਓ, ਵਾਈਟ ਲੈ ਲਓ। ਆਹ ਦੇਖੋ ਵੀ ਲਿਖ ਕੇ ਲਾਇਆ ਸਾਢੇ ਚਾਰ ਸੌ। ਵੱਡਾ ਡਿਪੂ ਤੇ ਆਉਣ ਦਾ ਫਾਇਦਾ ਕੀ ਆ ਤੁਹਾਡਾ? ਕੱਲੀ ਕੱਲੀ ਚੀਜ਼ ਦਾ ਰੇਟ ਲਿਖ ਕੇ ਲਾਇਆ ਇੱਥੇ, ਇਹ ਨਹੀਂ ਮੱਥਾ ਦੇਖ ਕੇ ਬਿੰਦੀ। ਦੇਖੋ ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ, ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ ਤਾਂ ਚੁੱਪ ਕਰਕੇ ਆ ਜਾਓ ਨੱਕ ਦੀ ਸੇਧ ਨਾਲ BANGA ਸ਼ਹਿਰ ਵੱਡਾ ਡਿਪੂ ਦੇ। ਦੁਪੱਟੇ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਆ, ਰੰਗ ਤਾਂ ਤੁਹਾਨੂੰ ਅਸੀਂ ਸੋਹਣੇ ਦੇ ਰਹੇ ਆ। ਛੇ ਸੌ ਪਚਾਨਵੇਂ ਦੇ ਵਿੱਚ ਸੂਟ ਲੈ ਜਾਓ ਜੀ। ਆ ਵੀ ਸਮਰ ਆਫਰ ਸੇਲ ਲਾਤੀ ਆ, ਜਿਹੜੇ ਦੋ ਦੋ ਹਜ਼ਾਰ ਬਾਈ ਬਾਈ ਸੌ ਵਾਲੇ ਸੂਟ ਆ ਇਹ ਵੀ ਕਰਤੇ ਅੱਠ ਸੌ ਪਚਾਨਵੇਂ ਦੇ ਵਿੱਚ। ਆ ਦੇਖੋ ਜਿਹੜੇ ਤੁਸੀਂ ਚੰਡੀਗੜ੍ਹ ਜਾਂਦੇ ਹੋ, ਮੋਹਾਲੀ ਸ਼ਹਿਰਾਂ ਦੇ ਵਿੱਚ ਮਿਲਦੇ ਸੂਟ, ਉਦਾਂ ਦੀਆਂ ਵੈਰਾਈਟੀਆਂ ਵੀ ਵੱਡਾ।
ਹੈਗੇ ਆ ਕਾਟਨ ਦੇ ਸੂਟ ਆ ਚੁੱਕੇ ਹੈਗੇ ਆ। ਬਾਹਰ ਕੋਈ ਮੰਗਦਾ ਅਠਾਰਾਂ ਸੌ, ਕੋਈ ਮੰਗਦਾ ਦੋ ਹਜ਼ਾਰ ਰੁਪਈਆ, ਆਪਾਂ ਜਿਹੜਾ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ ਦੇਖੋ ਧਾਗੇ ਦਾ ਕੰਮ ਕੀਤਾ, ਇਹ 'ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਹਾਂਜੀ, ਤਿੰਨ ਤਿੰਨ ਹਜ਼ਾਰ ਰੁਪਈਆ ਮੰਗ ਲੈਂਦੇ ਆ, ਅਠਾਈ ਸੌ ਵੀ ਮੰਗ ਲੈਂਦੇ ਆ, ਕਿਉਂਕਿ ਪੇਂਟ ਵਾਲੇ ਸੂਟ ਹੈਗੇ ਆ, ਕੁੜੀਆਂ ਦੀ ਪਹਿਲੀ ਪਸੰਦ ਆ। ਪਰ ਇਹ ਤੁਹਾਨੂੰ ਅਸੀਂ ਦੇਣਾ ਬਾਰਾਂ ਸੌ ਪਚਾਨਵੇਂ ਦੇ ਵਿੱਚ। ਦੇਣ ਲੈਣ ਲਈ ਕੱਪੜਾ ਲੈਣਾ ਤੁਸੀਂ, ਤੁਸੀਂ ਕਿਸੇ ਨੂੰ ਗਿਫਟ ਕਰਨਾ ਆ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਭਾਵੇਂ ਤੁਸੀਂ ਦੁਕਾਨਦਾਰ ਹੋ ਭਾਵੇਂ ਰੀਸੇਲਰ ਹੋ, ਛੇਤੀ ਆ ਜਾਓ, ਵੱਡੇ ਫਾਇਦੇ ਹੋ ਰਹੇ ਆ, ਪੰਜ ਦਿਨ ਦੀ ਸੇਲ ਆ। ਲਓ ਜੀ, ਭਾਵੇਂ ਆਓ ਦਿਨੇ, ਭਾਵੇਂ ਆਓ ਸ਼ਾਮੀ, ਭਾਵੇਂ ਆਓ ਰਾਤ, ਭਾਵੇਂ ਆਓ ਕਵੇਲੇ, ਤੁਸੀਂ ਆ ਦੇਖ ਲਓ ਹਰ ਵਕਤ ਵੱਡਾ ਡਿਪੂ ਤੇ ਲੱਗੇ ਰਹਿੰਦੇ ਆ ਵੱਡੇ ਵੱਡੇ ਮੇਲੇ। ਲੋਕ ਸਕੂਟਰ, ਮੋਟਰਸਾਈਕਲ, ਕਾਰਾਂ, ਗੱਡੀਆਂ, ਥਾਰਾਂ, ਬੱਸਾਂ ਦੇ ਵਿੱਚ ਆ ਗਏ ਆ। ਬਹੁਤ ਵੱਡਾ ਅੰਦਰ ਰਸ਼ ਪੈ ਗਿਆ, ਪਰ ਸੂਟਾਂ ਦੇ ਰੇਟਾਂ ਦੇ ਵਿੱਚ ਕਹਿੰਦੇ ਬਹੁਤ ਵੱਡੀ ਸੇਲ ਲੱਗ ਗਈ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੋ? ਸਵੇਰੇ ਸਵੇਰੇ ਲੋਕਾਂ ਦੇ ਫਾਇਦੇ ਹੁੰਦੇ ਆ, ਸ਼ਾਮ ਨੂੰ ਫਾਇਦੇ ਹੁੰਦੇ ਆ, ਦੁਪਹਿਰ ਨੂੰ ਫਾਇਦੇ ਹੁੰਦੇ ਆ। ਬਾਈ ਜੀ ਕਹਿੰਦੇ ਜਿਹੜਾ ਸੂਟ ਸੱਤ ਸੌ ਅੱਠ ਸੌ ਦਾ ਸ਼ੁਰੂ ਹੁੰਦਾ, ਤੁਸੀਂ ਸ਼ਰੇਆਮ ਲਿਖ ਕੇ ਲਾਤਾ ਵੱਡਾ ਬੋਰਡ ਵੀ ਸਾਢੇ ਤਿੰਨ ਸੌ ਚ ਲੈ ਜਾਓ।
ਭਾਜੀ ਤਿੰਨ ਸੌ ਪੰਜਾਹ ਦਾ ਬਕਾਇਦਾ ਲੈਖੇ ਲਾਤੇ, ਚਾਹੇ ਕੋਈ ਬੱਚਾ ਚਾਹੇ ਕੋਈ ਸਿਆਣਾ, ਠੀਕ ਹੈ। ਇਹ ਨਹੀਂ ਕਿ ਆਪਾਂ ਗਾਹਕ ਦੇਖੇ ਰੇਟ ਨਾਲੋਂ ਕੰਮ ਹੈ ਨਹੀਂ, ਜਿਹੜਾ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ।
ਭਾਜੀ ਆਹ ਤਾਂ ਚਲੋ ਮੰਨ ਲਿਆ ਮੈਂ, ਆਹ ਕਢਾਈਆਂ ਕਢੂਈਆਂ ਕੱਢੀਆਂ ਆ, ਫੋਟੋਆਂ ਵਾਲੇ, ਮਾਡਲਾਂ ਵਾਲੇ, ਆ ਵੱਡਾ ਬੋਰਡ ਦਾ ਲਿਖ ਕੇ ਲਾਤਾ ਸਾਢੇ ਤਿੰਨ ਸੌ ਦਾ। ਬਸ ਇਹਦਾ ਕੋਈ ਸੱਤ ਅੱਠ ਸੌ ਤੋਂ ਘੱਟ ਕੋਈ ਦਿੰਦਾ ਨਹੀਂ, ਤੁਸੀਂ ਸਾਢੇ ਤਿੰਨ ਸੌ ਦੇਈ ਜਾਂਦੇ ਹੋ।
ਭਾਜੀ ਅਸੀਂ ਕਿਸੇ ਨਾਲ ਕੀ ਲੈਣਾ ਦੇਣਾ, ਸਾਨੂੰ ਆਪਣੇ ਮਤਲਬ ਹੈਗਾ, ਅਸੀਂ ਤਿੰਨ ਸੌ ਪੰਜਾਹ ਦੇ ਦੇਣਾ ਭਾਈ ਸੂਟ ਇਹ, ਠੀਕ ਹੈ ਜੀ।
ਹੂੰ ਆਹ ਦੇਖੋ ਬਜ਼ੁਰਗਾਂ ਦੇ ਲਈ ਬਹੁਤ ਸੋਹਣੇ ਸੋਹਣੇ ਆ ਗਏ ਆ, ਕੁੜੀਆਂ ਲਈ ਬਹੁਤ ਸੋਹਣੇ ਆ ਗਏ ਆ। ਤੁਸੀਂ ਆ ਚੈੱਕ ਕਰੋ, ਕਢਾਈਆਂ ਕੱਢੀਆਂ ਹੋਈਆਂ ਆ, ਬ੍ਰਾਂਡ ਵੱਡੇ ਹੈਗੇ ਆ, ਰੰਗ ਬਹੁਤ ਜ਼ਿਆਦਾ ਸੋਹਣੇ ਆ, ਕੱਪੜਾ ਵੀ ਪੂਰਾ ਦੇ ਰਹੇ ਆ, ਨਾਲ ਤੁਹਾਨੂੰ ਦੁਪੱਟੇ ਦੇ ਰਹੇ ਆ। ਆਹ ਦੇਖੋ ਸਾਢੇ ਤਿੰਨ ਸੌ ਵਾਲੇ ਸੂਟਾਂ ਦੇ ਵਿੱਚ ਵੀ ਵੈਰਾਈਟੀ ਸਾਰੀ ਆ ਚੁੱਕੀ ਆ। ਆ ਤੁਸੀਂ ਚੈੱਕ ਕਰ ਲਓ, ਮਤਲਬ ਬਹੁਤ ਸਾਰੀਆਂ ਵੈਰਾਈਟੀਆਂ ਸਾਢੇ ਤਿੰਨ ਸੌ ਚ। ਆਹ ਦੇਖੋ, ਦੇਣ ਲੈਣ ਲਈ ਕੱਪੜਾ ਲੈਣਾ ਤੁਸੀਂ, ਤੁਸੀਂ ਕਿਸੇ ਨੂੰ ਗਿਫਟ ਕਰਨਾ ਆ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਭਾਵੇਂ ਤੁਸੀਂ ਦੁਕਾਨਦਾਰ ਹੋ ਭਾਵੇਂ ਰੀਸੇਲਰ ਹੋ, ਛੇਤੀ ਆ ਜਾਓ, ਵੱਡੇ ਫਾਇਦੇ ਹੋ ਰਹੇ ਆ। ਪੰਜ ਦਿਨ ਦੀ ਸੇਲ ਆ, ਇਸ ਤੋਂ ਬਾਅਦ 'ਚ ਫਾਇਦਾ ਨਹੀਂ ਹੋਣਾ।
ਆਹ ਦੇਖੋ ਭਾਜੀ, ਨੌ ਸੌ ਵਾਲਾ ਬਾਰਾਂ ਸੌ ਮਿਲਦਾ, ਆਪਾਂ ਦੇਣਾ ਚਾਰ ਸੌ ਪੰਜਾਹ ਰੁਪਏ 'ਚ ਵੀ ਫਾਇਦਾ ਬੰਦੇ ਕੱਢ ਗਏ ਆਪਾਂ
ਭਾਜੀ ਚੈੱਕ ਕਰ ਲਓ, ਇਹਨੂੰ ਕੋਈ ਪਾਕਿਸਤਾਨੀ ਕਹਿੰਦਾ, ਕੋਈ ਅਫਗਾਨੀ ਕਹਿੰਦਾ, ਤੇ ਤੁਸੀਂ ਸਾਢੇ ਚਾਰ ਸੌ ਕਹੀ ਜਾਂਦੇ ਹੋ, ਬਾਰਾਂ ਸੌ ਤੋਂ ਘੱਟ ਮਿਲਦਾ ਨਹੀਂ। ਐਦਾਂ ਨਾ ਹੋਵੇ ਲੋਕ ਆਉਣ ਦੂਰੋਂ ਦੂਰੋਂ, ਤੁਸੀਂ ਕਹਿਣਾ ਸਟਾਕ ਫਿਨਿਸ਼ ਹੋ ਗਿਆ।
ਭਾਜੀ। ਉਹ ਸਾਡੇ ਕੰਮੇ ਹੈ ਨਹੀਂ। ਦੇਖੋ, ਜਿੰਨੇ ਮਰਜ਼ੀ ਸੂਟ ਲੈ ਕੇ ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ ਭਾਜੀ।
ਗੱਲ ਉਹ ਕਰਨੀ ਜਿਹੜੀ ਪੂਰੀ ਕਰਨੀ ਆ।
ਭਾਜੀ ਜਾਇਜ਼ ਜਾਇਜ਼ ਗੱਲ ਕਰੀਦੀ ਆਪਾਂ। ਦੇਖੋ ਜਾਂ ਚੁੰਨੀਆਂ ਖੁੱਲ੍ਹੀ ਡੁੱਲੀ ਆ ਚੁੱਕੀਆਂ, ਚੁੰਨੀ ਦੇ ਰੇਟ ਤੇ ਸੂਟ ਦੇਣਾ ਆਪਾਂ ਭਾਜੀ ਇਹ।
ਅੱਜ ਕੱਲ੍ਹ ਟ੍ਰੈਂਡ ਬੜਾ ਚੱਲਿਆ, ਲੋਕੀ ਝੂਠ ਬੋਲੀ ਜਾਂਦੇ, ਇੰਸਟਾਗ੍ਰਾਮ ਤੇ ਪਾ ਦਿੰਦੇ ਸਟੋਰੀਆਂ, ਰੀਲਾਂ, ਫਿਰ ਜਦੋਂ ਦੁਕਾਨਦਾਰ ਕੋਲ ਜਾਂਦਾ ਕਹਿੰਦੇ ਸਮਾਨ ਮੁੱਕ ਗਿਆ।
ਭਾਜੀ ਭਾਈ ਸਮਾਨ ਉੱਥੇ ਮੁੱਕਣਾ ਜਿੱਥੇ ਦੋ ਚਾਰ ਪੀਸ ਹੋ ਕੇ ਰੌਲਾ ਪਾਉਂਦੇ ਹੈਗੇ ਆ।
Wada Depot ਦਾ ਇਦਾਂ ਦਾ ਸਿਸਟਮ ਤੇ ਨਹੀਂ।
ਸਾਕੋ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈਗੀ, ਥੋੜਾ ਪਰ ਜਲਦੀ ਆਉਣ ਦੀ ਕੋਸ਼ਿਸ਼ ਕਰਿਆ ਕਰੋ।
ਆਹ ਦੇਖੋ, ਆਹ ਡਿਜ਼ਾਈਨ ਆ ਗਿਆ ਜੀ, ਇਹ ਆ ਵੀ ਚੱਕੋ, ਆਹ ਵੀ ਡਿਜ਼ਾਈਨ ਆ ਗਿਆ ਜੀ। ਆਹ ਦੇਖੋ ਕੁੜੀ ਕਿੰਨੀ ਸੋਹਣੀ ਖੜੀ, ਐਨਕ ਲਾ ਲਈ ਆ, ਆਹ ਰੰਗ ਵੀ ਬਹੁਤ ਸੋਹਣਾ। ਆਹ ਵੀ ਸਾਢੇ ਚਾਰ ਸੌ ਹੀ ਦੇਣਾ, ਬਾਰਾਂ ਸੌ ਤੇਰਾਂ ਸੌ ਨਹੀਂ, ਸਾਢੇ ਚਾਰ ਸੌ। ਆਹ ਵੀ ਦੇਖੋ ਜੀ ਸਾਢੇ ਚਾਰ ਸੌ, ਜਿੰਨੇ ਮਰਜ਼ੀ ਲੈ ਜਾਓ ਵੈਰਾਈਟੀਆਂ, ਬਹੁਤ ਵੱਡੇ ਫਾਇਦੇ ਹੋ ਰਹੇ ਆ।
ਆਹ ਦੇਖੋ, ਹੋਰ ਪਟਾਕਾ ਪਾਉਣ ਲੱਗੇ, ਪੰਦਰਾਂ ਸੌ ਸੂਟ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ, ਸਿਰਫ ਪੰਜ ਸੌ ਪੰਜਾਹ ਚ ਭਾਜੀ ਇੰਨੇ ਸੋਹਣੇ ਸੋਹਣੇ ਆ ਚੁੱਕੇ ਕਰੇਬ ਦੇ ਸੂਟ। ਦੇਖੋ ਫਰੰਟ ਕਿੰਨੇ ਕਿੰਨੇ ਹੈਵੀ ਆ ਚੁੱਕੇ ਆ, ਸਿਰਫ ਪੰਜ ਸੌ ਪੰਜਾਹ, ਜਿਹੜਾ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਆ।
ਯਾਰ ਆਹ ਤਾਂ ਹਨਾ ਵਾਕਈ ਵੀ ਦੁਕਾਨਦਾਰਾਂ ਦੀਆਂ ਜੜ੍ਹਾਂ ਹਿਲਾਉਣ ਵਾਲਾ ਕੰਮ ਕੀਤਾ Wada Depot ਨੇ। ਆਹ ਮੈਨੂੰ ਮਾੜਾ ਜਿਹਾ ਖੋਲ ਲੈਣ ਦਿਓ ਸੂਟ, ਮੈਂ ਤੁਹਾਨੂੰ ਜ਼ਰੂਰ ਦਿਖਾਉਣਾ। ਆਹ ਚੱਕ ਬਈ, ਆਹ ਕੋਈ ਕਹਿੰਦਾ ਸੋਲਾਂ ਪਚਾਨਵੇਂ, ਕੋਈ ਕਹਿੰਦਾ ਸਤਾਰਾਂ ਪਚਾਨਵੇਂ, Wada Depot ਕਹਿੰਦਾ ਆ ਜਾਓ ਲੈ ਜਾਓ ਪੰਜ ਸੌ ਪੰਜਾਹ ਦੇ ਵਿੱਚ। ਦੁਪੱਟੇ ਵੀ ਦੇਖੋ ਨਾਲ ਬਹੁਤ ਸੋਹਣੇ ਆ, ਬੋਰਡ ਲਿਖ ਕੇ ਲਾਤਾ। ਆਹ ਵੀ ਦੇਖੋ ਭਾਰੇ ਭਾਰੇ ਸੂਟਾਂ ਦੇ ਉੱਤੇ ਆਫਰਾਂ ਵੱਡੀਆਂ, ਦੋ ਦੋ ਹਜ਼ਾਰ, ਸੋਲਾਂ ਸੋਲਾਂ ਸੌ, ਪਰ ਸਾਡੇ ਕੋਲ ਪੰਜ ਸੌ ਪੰਜਾਹ ਚ। ਆਹ ਦੇਖੋ ਮਾਡਰਨ ਵਾਲੇ ਪੀਸ, ਇਹ ਵੀ ਪੰਜ ਸੌ ਪੰਜਾਹ ਚ। ਆਹ ਦੇਖੋ ਭਾਜੀ ਵਾਲਾ ਵੀ ਸੀ।
ਆਹ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਿਆ ਵੀ ਆਪਾਂ ਪੰਜ ਸੌ ਤੇ ਪੰਜਾਹ ਰੁਪਏ ਦੇਣਾ ਹੈਗਾ। ਫੁੱਲ ਪੂਰੇ ਖਿੜੇ ਪਏ ਮਾਰਾ। ਦੇਖੋ ਮਾਲੀ ਨੇ ਪਾਣੀ ਵੀ ਲਾਇਆ ਤਾਂ ਵੀ ਦੇਖੋ ਐਡੇ ਹੋਏ ਆ, ਇੰਨੇ ਸੋਹਣੇ ਸੋਹਣੇ ਆ ਚੁੱਕੇ। ਪੰਜ ਸੌ ਪੰਜਾਹ ਦੇਣਾ ਤੁਹਾਨੂੰ ਆਪਾਂ।
ਆਹ ਵੀ ਦੇਖੋ ਜੀ, ਰੰਗ ਬਹੁਤ ਇਹਦੇ ਵਿੱਚ ਸੋਹਣੇ ਸੋਹਣੇ ਆ ਚੁੱਕੇ ਆ ਭਾਜੀ। ਆਹ ਵੀ ਬੜੇ ਸੋਹਣੇ ਪ੍ਰਿੰਟ ਪ੍ਰਿੰਟ ਜੇ ਵੀ ਆਏ, ਵੀ ਦਿਖਾ ਦਿਓ ਨਾ ਵੀ। ਆਹ ਦੇਖੋ ਬਹੁਤ ਸੋਹਣੇ ਆ, ਰੂਲੇ ਜੇ ਖੋਲ ਕੇ ਦਿਖਾ ਦਿੰਦੇ ਤੁਹਾਨੂੰ। ਰੰਗ ਆ ਗਿਆ ਪ੍ਰਿੰਟਡ ਸੂਟਾਂ ਦੇ ਵੀ ਬਾਦਸ਼ਾਹ ਬਣ ਚੁੱਕਿਆ Wada Depot. ਫਾਇਦੇ ਦੇਖੋ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਲੈ ਜਾਓ। ਭਾਜੀ ਦੁਪੱਟੇ ਦੱਸੋ ਕਿੰਨੇ ਕਿੰਨੇ ਦੇ? ਕੋਈ ਦਿੰਦਾ ਤਿੰਨ ਸੌ ਦਾ, ਕੋਈ ਦਿੰਦਾ ਚਾਰ ਸੌ ਦਾ। ਰੇਟ ਕੀ ਆਪਣਾ?
ਭਾਜੀ ਆਪਾਂ ਚਾਰ ਸੌ ਚਾਰ ਦੇਣੇ ਹੈਗੇ, ਤਿੰਨ ਸੌ ਤਿੰਨ ਦੇਣੇ ਹੈਗੇ ਆ।
ਮਤਲਬ ਸੌ ਰੁਪਏ ਦਾ ਦੁਪੱਟਾ।
ਸੌ ਰੁਪਏ ਦਾ ਭਾਈ, ਸੌ ਰੁਪਏ ਦਾ। ਮਿੱਠੇ ਮਿੱਠੇ ਰੇਟ ਦੇਖੋ ਕਿੰਨੇ ਕਿੰਨੇ ਖੁੱਲੇ ਡੁੱਲੇ ਦੁਪੱਟੇ ਆ ਚੁੱਕੇ ਹੈਗੇ, ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਜੈਂਟਲੀ ਐਂਡ ਸ਼ੇਡ ਆ ਚੁੱਕੀਆਂ ਜਿਹੜੇ, ਦੇਖੋ ਕਿੰਨੇ ਕਿੰਨੇ ਪਿਆਰੇ ਮਲਟੀ ਸ਼ੇਡ ਵੀ ਆ ਚੁੱਕੇ ਹੈਗੇ ਆ। ਸਿਰਫ ਸੌ ਸੌ ਜਿੰਨੇ ਜਿੰਨੇ ਚਾਹੀਏ ਤੁਸੀਂ ਲੈ ਕੇ ਜਾ ਸਕਦੇ ਹੈਗੇ ਆ।
ਆਹ ਤੁਸੀਂ ਚੈੱਕ ਕਰ ਲਓ ਜੀ, ਸੌ ਰੁਪਏ ਦਾ ਦੁਪੱਟਾ ਦੇ ਰਹੇ ਆ ਤਾਂ ਪੂਰੀ ਬੁੱਕਲ ਵੱਜਦੀ, ਇਹ ਨਹੀਂ ਵੀ ਛੋਟਾ ਜਿਹਾ ਪੌਣਾ ਜਿਹਾ ਕੱਟ ਕੇ ਤੁਹਾਨੂੰ ਉਹੀ ਦੁਪੱਟਾ ਦੇਣਾ, ਸੌ ਰੁਪਏ ਦਾ ਦੁਪੱਟਾ ਦੇ ਰਹੇ ਆ। ਆਹ ਦੇਖੋ ਭਾਜੀ, ਆਹ ਬੜੇ ਸੋਹਣੇ ਸੋਹਣੇ ਸੂਟ ਹੈਗੇ ਆ, ਬਾਈ ਸੌ, ਤੇਈ ਸੌ, ਇੱਕੀ ਸੌ, ਦੋ ਹਜ਼ਾਰ, ਅਠਾਰਾਂ ਸੌ ਲਗਾਤਾਰ ਦੁਕਾਨਦਾਰ ਲਾਉਂਦੇ ਆ। ਮੈਨੂੰ ਦੱਸੋ ਬਈ Wada Depot ਦਾ ਇਸ ਤੇ ਕੀ ਰੇਟ ਹੈਗਾ ਆ ਮੈਨੂੰ ਦੱਸੋ। ਮੈਂ ਖੋਲ ਕੇ ਦਿਖਾਤਾ ਸੂਟ ਆ, ਦੇਖੋ ਕਿੰਨਾ ਸੋਹਣਾ ਸੂਟ ਹੈਗਾ। ਰੇਟ ਦੱਸੋ ਬਾਈ ਜੀ।
ਭਾਜੀ ਦੱਸਣ ਲੋੜ ਨਹੀਂ, ਸਾਹਮਣੇ ਪਲੇਟ ਲੱਗੀ ਹੋ, ਓਨਲੀ ਛੇ ਸੌ ਪਚਾਨਵੇਂ।
ਛੇ ਸੌ ਪਚਾਨਵੇਂ ਦੇ ਵਿੱਚ।
ਬਿਲਕੁਲ ਬਿਲਕੁਲ ਛੇ ਸੌ ਪਚਾਨਵੇਂ ਭਾਜੀ, ਰੰਗ ਡਿਜ਼ਾਈਨ ਵੱਖਰੇ ਮਰਜ਼ੀ ਲੈ ਕੇ ਜਾ ਸਕਦੇ ਆ।
ਦੇਖੋ ਕਾਟਨ ਦੇ ਲੈ ਜਾਓ, ਮਸਲੀਨ ਦੇ ਲੈ ਜਾਓ, ਭਾਵੇਂ ਤੁਸੀਂ ਆਹ ਵੀ ਦੇਖੋ ਕੱਪੜਾ ਤੁਹਾਨੂੰ ਦਿਖਾਉਣਾ ਮੈਂ। ਦੇਖੋ ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ, ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਤਾਂ ਚੁੱਪ ਕਰਕੇ ਆ ਜਾਓ ਨੱਕ ਦੀ ਸੇਧ ਨਾਲ BANGA ਸ਼ਹਿਰ Wada Depot ਦੇ। ਦੁਪੱਟੇ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਆ, ਰੰਗ ਤਾਂ ਤੁਹਾਨੂੰ ਅਸੀਂ ਸੋਹਣੇ ਦੇ ਰਹੇ ਆ। ਛੇ ਸੌ ਪਚਾਨਵੇਂ ਦੇ ਵਿੱਚ ਸੂਟ ਲੈ ਜਾਓ ਜੀ।
ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ ਵੱਡੀ ਆਫਰ ਲਾਤੀ। ਦੇਖੋ ਦੁਪੱਟੇ ਡਾਈ ਐਂਡ ਡਾਈ ਵਾਲੇ ਆ ਚੁੱਕੇ, ਡਬਲ ਸ਼ੇਡ, ਸਿਰਫ ਛੇ ਸੌ ਤੇ ਪਚਾਨਵੇਂ ਚ। ਰੰਗ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਦੇਖੋ ਜੀ, ਦੇਖੋ ਗਲੇ ਤੇ ਕਿੰਨਾ ਸੋਹਣਾ ਕੰਮ ਕਰਤਾ, ਫੁੱਲਾਂ ਦੇ ਨਾਲ ਲੱਦਿਆ ਪਿਆ ਗਲਾ, ਫਰੰਟ ਘੇਰਾ। ਕਿੰਨੇ ਦਾ ਸੂਟ? ਛੇ ਸੌ ਪਚਾਨਵੇਂ। ਛੇ ਛੇ ਸੌ ਪਚਾਨਵੇਂ ਦੇ ਵਿੱਚ ਚਾਹੇ ਪੇਂਟ ਵਾਲੇ ਲੈ ਜਾਓ, ਚਾਹੇ ਤੁਸੀਂ ਆਹ ਪਾਕਿਸਤਾਨੀ ਲੈ ਜਾਓ, ਚਾਹੇ ਤੁਸੀਂ ਕਢਾਈਆਂ ਵਾਲੇ ਲੈ ਜਾਓ, ਚਾਹੇ ਤੁਸੀਂ ਕਾਟਨ ਦੇ ਲੈ ਜਾਓ, ਜੋ ਮਰਜ਼ੀ ਲੈ ਜਾਓ, ਛੇ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਛੇ ਸੌ ਪਚਾਨਵੇਂ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਸੂਟ ਲੈ ਕੇ ਜਾ ਸਕਦੇ ਹੈਗੇ।
ਭਾਜੀ ਆਹ ਵੀ ਦੱਸੋ ਨਾ, ਆਹ ਬੜੇ ਸੋਹਣੇ ਡਿਜ਼ਾਈਨ ਤਿਆਰ ਕੀਤੇ ਹੋਏ ਆ, ਤਾਂ ਜਿਹੜੀਆਂ ਮਾਡਰਨ ਕੁੜੀਆਂ ਪਾ ਲੈਂਦੀਆਂ ਸੂਟ, ਉਦਾਂ ਦੀ ਵੈਰਾਈਟੀ ਪਈ ਆ। ਕੀ ਕੀ ਭਾਅ ਹੈਗਾ ਇਹਦਾ? ਦੇਖੋ ਫੁੱਲਾਂ ਨਾਲ ਜੜਿਆ ਪਿਆ
ਇਹ ਵੀ ਭਾਜੀ ਬਾਰਾਂ ਸੌ ਚਾਰ ਸੌ ਰੁਪਇਆ ਦੇਣਾ ਜੀ ਆਪਾਂ, ਸਿਰਫ ਸਾਢੇ ਚਾਰ ਸੌ ਰੁਪਏ 'ਚ।
ਸਾਢੇ ਚਾਰ ਸੌ ਦੇ ਵਿੱਚ। ਆਹ ਦੇਖੋ ਵੀ ਲਿਖ ਕੇ ਲਾਇਆ ਸਾਢੇ ਚਾਰ ਸੌ। Wada Depot ਤੇ ਆਉਣ ਦਾ ਫਾਇਦਾ ਕੀ ਆ ਤੁਹਾਡਾ? ਕੱਲੀ ਕੱਲੀ ਚੀਜ਼ ਦਾ ਰੇਟ ਲਿਖ ਕੇ ਲਾਇਆ। ਇੱਥੇ ਇਹ ਨਹੀਂ ਮੱਥਾ ਦੇਖ ਕੇ ਬਿੰਦੀ ਵੀ ਝੱਗਾ ਜੇ ਸੋਹਣਾ ਪਾਇਆ ਤੁਸੀਂ, ਪਰਸ ਵੱਡਾ ਪਾਇਆ ਤਾਂ ਰੇਟ ਵੱਧ ਜਾਣਾ। ਆਹ ਵੀ ਤੁਹਾਨੂੰ ਸਾਢੇ ਚਾਰ ਸੌ ਦੇ ਵਿੱਚ ਦੇ ਦੇਣਾ ਹੈਗਾ। ਭਾਜੀ ਆਹ ਵੀ ਦੱਸ ਦਿਓ, ਇੱਧਰ ਵੀ ਬੜੇ ਸੋਹਣੇ ਸੋਹਣੇ ਆਹ ਪ੍ਰਿੰਟ ਹੈਗੇ ਆ, ਡਿਜ਼ਾਈਨ ਹੈਗੇ ਆ, ਕੱਪੜਾ ਕਿਹੜਾ ਇਹ ਤੇ ਰੇਟ ਕੀ ਆ?
ਇਹ ਇਹ ਜਾਰਜਟ ਸਟੱਫ ਆ ਗਿਆ ਭਾਜੀ, ਇਹ ਆਪਾਂ ਦੇਣਾ ਤਿੰਨ ਸੌ ਪੰਜਾਹ ਰੁਪਏ ਸੂਟ ਜੀ ਭਾਜੀ।
ਕੋਈ ਤਾਂ ਗਿਆਰਾਂ ਸੌ, ਕੋਈ ਬਾਰਾਂ ਸੌ। ਇਹ ਕੱਪੜਾ ਕਿਹੜਾ ਜੀ?
ਇਹ ਭਾਈ ਜਾਰਜਟ ਵਿੱਚ ਆ ਗਿਆ ਜੀ ਇਹ,
ਆਹ ਲਓ ਜਾਰਜਟ ਦੇ ਵਿੱਚ ਆਹ ਤੁਹਾਨੂੰ ਦੇ ਦੇਣਾ ਤਿੰਨ ਸੌ ਪੰਜਾਹ ਚ। ਆਹ ਦੇਖੋ ਰੰਗ, ਚਾਹੇ ਟਾਈਗਰ ਪ੍ਰਿੰਟ ਲੈ ਲਓ, ਬਲੈਕ ਲੈ ਲਓ, ਵਾਈਟ ਲੈ ਲਓ, ਜਿਹੜਾ ਮਰਜ਼ੀ ਲੈ ਜਾਓ ਤਿੰਨ ਸੌ ਪੰਜਾਹ ਚ। ਥੋੜੀ ਜਿਹੀ ਵੈਰਾਈਟੀ ਮੈਨੂੰ ਹੋਰ ਦਿਖਾ ਦਿਓ ਬਾਈ ਜੀ।
ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਚਲੀਏ।
ਸੋ ਲਓ ਜੀ, ਆ ਵੀ ਸਮਰ ਆਫਰ ਸੇਲ ਲਾਤੀ ਆ, ਜਿਹੜੇ ਦੋ ਦੋ ਹਜ਼ਾਰ ਬਾਈ ਬਾਈ ਸੌ ਵਾਲੇ ਸੂਟ ਆ, ਇਹ ਵੀ ਕਰਤੇ ਅੱਠ ਸੌ ਪਚਾਨਵੇਂ ਦੇ ਵਿੱਚ। ਆ ਦੇਖੋ ਜਿਹੜੇ ਤੁਸੀਂ ਚੰਡੀਗੜ੍ਹ ਜਾਂਦੇ ਹੋ, ਮੋਹਾਲੀ ਸ਼ਹਿਰਾਂ ਦੇ ਵਿੱਚ ਮਿਲਦੇ ਸੂਟ, ਉਦਾਂ ਦੀਆਂ ਵੈਰਾਈਟੀਆਂ ਵੀ Wada Depot ਤੇ ਆ ਗਈਆਂ। ਦੁਪੱਟੇ ਦੇਖੋ ਕਿੰਨੇ ਸੋਹਣੇ ਸੋਹਣੇ ਨਾਲ ਹੈਗਾ। ਇੱਕ ਆ ਵੀ ਤੁਸੀਂ ਚੈੱਕ ਕਰ ਲਓ। ਇੱਥੇ ਕੋਈ ਦੋ ਹਜ਼ਾਰ ਨਹੀਂ ਲੈਣਾ, ਕੋਈ ਨਹੀਂ ਲੈਣਾ ਬਾਈ ਸੌ, ਕੋਈ ਨਹੀਂ ਲੈਣਾ ਅਠਾਰਾਂ ਸੌ, ਅੱਠ ਸੌ ਪਚਾਨਵੇਂ ਦੇ ਵਿੱਚ ਸੂਟ ਦੇ ਦੇਣਾ, ਦੁਪੱਟੇ ਨਾਲ ਦੇ ਰਹੇ ਆ। ਆਹ ਦੇਖੋ ਵਾਈਟ ਸੂਟ ਸਭ ਤੋਂ ਵਧੀਆ ਸੂਟ ਹੈਗਾ। ਇਹਦਾ ਤਾਂ ਦੁਕਾਨਦਾਰ ਹਨਾ ਲਗਾਤਾਰ ਲਾਉਂਦੇ ਆ, ਤਿੰਨ ਤਿੰਨ ਹਜ਼ਾਰ ਰੁਪਈਆ ਮੰਗ ਲੈਂਦੇ ਆ, ਅਠਾਈ ਸੌ ਵੀ ਮੰਗ ਲੈਂਦੇ ਆ, ਕਿਉਂਕਿ ਪੇਂਟ ਵਾਲੇ ਸੂਟ ਹੈਗੇ ਆ, ਕੁੜੀਆਂ ਦੀ ਪਹਿਲੀ ਪਸੰਦ ਆ। ਪਰ ਇਹ ਤੁਹਾਨੂੰ ਅਸੀਂ ਦੇਣਾ ਬਾਰਾਂ ਸੌ ਪਚਾਨਵੇਂ ਦੇ ਵਿੱਚ। ਜੇਕਰ ਆਪਾਂ ਆਹ ਵੀ ਦੇਖੋ ਇੱਕ ਹਨਾ ਕਲਰ ਬੜਾ ਸੋਹਣਾ ਅੱਜ ਕੱਲ੍ਹ ਚੱਲਦਾ, ਇਹ ਤੁਹਾਨੂੰ ਆਪਾਂ ਦੇਣਾ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ। ਦੋ ਦੋ ਹਜ਼ਾਰ ਵਾਲੇ ਸੂਟ ਵੀ ਅੱਠ ਸੌ ਪਚਾਨਵੇਂ ਚ ਕਰਤੇ ਆ। ਮਾਡਲ ਵਾਲੇ ਸੂਟ ਰੇਟ ਕੱਲਾ ਕੱਲਾ ਲਿਖ ਕੇ ਲਾਤਾ ਹੈਗਾ ਆ।
ਇਹ ਵੀ ਭਾਈ ਦੇਖੋ ਸੂਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ, ਕਾਟਨ ਦੇ ਸੂਟ ਆ ਚੁੱਕੇ ਹੈਗੇ ਆ। ਬਾਹਰ ਕੋਈ ਮੰਗਦਾ ਅਠਾਰਾਂ ਸੌ, ਕੋਈ ਮੰਗਦਾ ਦੋ ਹਜ਼ਾਰ ਰੁਪਈਆ, ਆਪਾਂ ਜਿਹੜਾ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ ਦੇਖੋ ਧਾਗੇ ਦਾ ਕੰਮ ਕੀਤਾ, ਇਹ 'ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਹਾਂਜੀ
ਇਹ ਵੀ ਦੇਖੋ ਭਾਈ ਸੂਟ ਕਿੰਨਾ ਸੋਹਣਾ ਆ ਚੁੱਕਾ ਹੈਗਾ, ਕਿੰਨੇ ਕਿੰਨੇ ਜੈਂਟਰੀ ਜੈਂਟਰੀ ਕਲਰ ਆ ਚੁੱਕੇ। ਗ੍ਰੇ ਆ ਚੁੱਕਾ, ਤੁਹਾਨੂੰ ਪਤਾ ਸਾਰਿਆਂ ਫੇਵਰਟ ਕਲਰ ਹੈਗਾ। ਧਾਗੇ ਦਾ ਕੰਮ ਕੀਤਾ ਹੈਗਾ, ਦੇਖੋ ਨਾਲ ਕਿੰਨੀ ਸੋਹਣੀ ਡਿਜ਼ਾਈਨਿੰਗ, ਇਹ ਵੀ ਆਪਾਂ ਇੱਕ ਹਜ਼ਾਰ ਤੇ ਪੰਜਾਹ ਰੁਪਏ ਦੇਣਾ ਜੀ।
ਲਓ ਜੀ, ਆ ਵੀ ਕੋਈ ਪੱਚੀ ਸੌ ਦਾ ਨਹੀਂ, ਕੋਈ ਤਿੰਨ ਹਜ਼ਾਰ ਦਾ ਨਹੀਂ, ਆ ਵੀ ਤੁਹਾਨੂੰ ਅਸੀਂ ਦੇਣਾ ਇੱਕ ਹਜ਼ਾਰ ਪੰਜਾਹ ਚ। ਮਤਲਬ ਹੈਵੀ ਹੈਵੀ ਸੂਟ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਦਾਜ ਵੇਚ ਦਾ ਕੱਪੜਾ ਲੈਣਾ, ਉਹਨਾਂ ਦੇ ਲਈ ਤਾਂ ਬਹੁਤ ਵੱਡੀਆਂ ਆਫਰਾਂ ਆ। ਇਦਾਂ ਦੇ ਸੂਟ ਤੁਹਾਨੂੰ ਡਿਜ਼ਾਈਨਰ ਪੀਸ ਆ। ਦੇਖੋ, ਯੈਲੋ ਦੇਖ ਲਿਆ ਤੁਸੀਂ, ਆਹ ਦੇਖੋ ਜੀ ਬਲੂ ਕਲਰ ਦਾ ਸੂਟ, ਇਹਦੇ ਵਿੱਚ ਵੀ ਬਹੁਤ ਸੋਹਣਾ ਕੰਮ ਕੀਤਾ ਆ, ਬਹੁਤ ਸੋਹਣੀ ਡਿਜ਼ਾਈਨਿੰਗ ਹੈਗੀ ਆ। ਇਹ ਕੋਈ ਪੱਚੀ ਸੌ ਤਿੰਨ ਹਜ਼ਾਰ ਦਾ ਨਹੀਂ, ਇਹ ਵੀ ਤੁਹਾਨੂੰ ਅਸੀਂ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਦੇਣਾ। ਦੁਪੱਟੇ ਵੀ ਨਾਲ ਤੁਹਾਨੂੰ ਅਸੀਂ ਬੜੇ ਸੋਹਣੇ ਦੇਵਾਂਗੇ।
ਇਹ ਵੀ ਦੇਖੋ ਸੂਟ ਕਿੰਨਾ ਵਧੀਆ ਆ ਚੁੱਕਾ ਹੈਗਾ, ਪੂਰਾ ਦੇਖੋ ਡੀਸੈਂਟ ਪੀਸ ਹੈਗਾ ਆ, ਵੀ ਨੈਕ ਹੈਗਾ, ਇਹ 'ਚ ਵੀ ਸਾਨੂੰ ਕਾਫੀ ਕਲਰ ਮਿਲਣੇ, ਕਾਫੀ ਤੁਹਾਨੂੰ ਡਿਜ਼ਾਈਨ ਮਿਲਣੇ, ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ।
ਸੋ ਜੀ ਮੁੱਕ ਦੀ ਗੱਲ ਇਹ ਆ, ਛੇਤੀ ਛੇਤੀ ਆ ਜਾਓ। ਜੇ ਤੁਸੀਂ ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਪਾਰਟੀਆਂ ਵਾਲੇ ਸੂਟ, ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਜੇ ਚਾਰ ਪੈਸੇ ਕਮਾਉਣੇ ਆ, Wada Depot ਤੇ ਆ ਜਾਓ। ਪੰਜ ਦਿਨ ਦੀਆਂ ਆਫਰਾਂ ਲੱਗ ਗਈਆਂ, ਮਿੱਲਾਂ ਨਾਲੋਂ ਫੈਕਟਰੀਆਂ ਨਾਲੋਂ ਸਸਤੇ ਸੂਟ ਅਸੀਂ ਦੇ ਰਹੇ ਹਾਂ। ਛੇਤੀ ਪਹੁੰਚੋ Wada Depot, ਆਜ਼ਾਦ ਚੌਂਕ, BANGA. ਜੇ ਤੁਸੀਂ ਕੋਈ ਗੱਲ ਕਰਨੀ ਆ, ਨੰਬਰ ਸਕਰੀਨ ਤੇ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, BANGA.